ਗਰੀਬ ਬੰਦਾ ਧਰਮ ਨੂੰ ਧਾਰਨ ਜੋਗਾ ਛੱਡਿਆ ਹੀ ਨਹੀਂ। ਤੇ ਵੰਡ ਕੇ ਛਕਣਾ ਕੀ ਸੀ? ਲੰਗਰ ਚੱਲੈ ਗੁਰ ਸ਼ਬਦ, ਹਰ ਤੋਟ ਨਾ ਆਵੀ ਖੱਟੀਐ। ਖਰਚੇ ਦਿੱਤ ਖਸਮ ਦੀ, ਆਪ ਖੈਦੀ ਖੈਰ ਦਵਟੀਐ। ਹੋਵੈ ਸਿਫਤ ਖਸਮ ਦੀ, ਨੂਰ ਅਰਸ਼ੋਂ ਕੁਰਸੋਂ ਝਟੀਐ। ਜੇ ਕਿਤੇ ਪ੍ਰਸ਼ਾਦਿਆਂ ਦੇ ਲੰਗਰ ਦੇ ਨਾਲ, ਪੂੜੀਆਂ ਦੇ ਲੰਗਰ ਦੇ ਨਾਲ, ਹੋਰ ਪਦਾਰਥਾਂ ਦੇ ਲੰਗਰ ਦੇ ਨਾਲ ਗੁਰੂ ਸ਼ਬਦ ਦਾ ਲੰਗਰ ਵੀ ਲਾ ਕੇ ਰੱਖਦੇ ਨਾ, ਤੇ ਅੱਜ ਵੀ ਦੁਨੀਆ ਨੂੰ ਕਹਿਣਾ ਪੈਣਾ ਸੀ, ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਅਸੀਂ ਅਵੇਸਲੇ ਹੋ ਗਏ। ਮੈਂ ਹੁਣ ਵੀ ਬੇਨਤੀ ਕਰਾਂਗਾ ਕਿ ਜਿੱਥੇ ਪ੍ਰਸ਼ਾਦਿਆਂ ਦਾ ਲੰਗਰ ਲਾਓ, ਜਿੱਥੇ ਹੋਰ ਪਦਾਰਥ ਲੋਕਾਂ ਨੂੰ ਛਕਾਓ, ਉੱਥੇ ਨਾਲ ਦੀ ਨਾਲ ਹਰ ਥਾਂ ਦੇ ਉੱਤੇ ਲੰਗਰ ਗੁਰੂ ਕਾ ਚੱਲਦਾ ਹੋਵੇ ਤੇ ਬਾਹਰ ਸਟਾਲ ਹੋਵੇ। ਆ ਹੁਣ ਹੋਲਾ ਮਹੱਲਾ ਆਣਾ ਤੇ ਤੁਸੀਂ ਦੇਖੋਗੇ 10-10 ਮੀਲ ਦੇ ਉੱਤੇ, 2-2 ਮੀਲ ਦੇ ਉੱਤੇ, 1-1 ਮੀਲ ਦੇ ਉੱਤੇ, 1-1 ਕਿਲੋਮੀਟਰ ਦੇ ਉੱਤੇ ਲੰਗਰ ਲੱਗੇ ਆ ਔਰ ਰੋਕ ਰੋਕ ਕੇ ਛਕਾਵਾਂਗੇ ਆਪਾਂ। ਇਹ ਵਿਰਸਾ ਵੀ ਸਾਡਾ ਕੌਮ ਦਾ, ਸਿੱਖ ਕੌਮ ਦਾ ਹੈ, ਦੂਜਿਆਂ ਦਾ ਵਿਰਸਾ ਨਹੀਂ ਹੈ, ਉਹ ਨਹੀਂ ਨਿਭਾ ਸਕਦੇ। ਲੇਕਿਨ ਸਾਨੂੰ ਇਹ ਵੇਖਣ ਵਾਲੀ ਘਾਟ ਮਹਿਸੂਸ ਹੁੰਦੀ ਵੀ ਕਿੰਨੀਆਂ ਥਾਵਾਂ ਦੇ ਉੱਤੇ ਬੁੱਕ ਸਟਾਲ ਹੋਏਗਾ ਔਰ ਸਰਵੇ ਕਰਕੇ ਵੇਖੋ ਵੀ ਹੋਲੇ ਮਹੱਲੇ ਤੇ ਜਾਣ ਵਾਲਿਆਂ ਨੂੰ ਕਿੰਨਿਆਂ ਨੂੰ ਸੋਝੀ ਹੋਣੀ ਹੈ ਵੀ ਕੀ ਕਰਨ ਆਏ ਆ। ਸਭਾ ਤੇ ਜਾਣ ਵਾਲੇ, ਫਤਿਹਗੜ੍ਹ ਸਾਹਿਬ ਜਾਣ ਵਾਲੇ, ਚਮਕੌਰ ਸਾਹਿਬ ਜਾਣ ਵਾਲੇ, ਉਹਨਾਂ ਲੋਕਾਂ ਨੂੰ ਕਿੰਨਿਆਂ ਨੂੰ ਪਤਾ ਹੁੰਦਾ ਇੱਥੇ ਕੀ ਹੋਇਆ? ਉਹ ਤਾਂ ਕਿਤਾਬਾਂ ਤੋਂ ਪਤਾ ਲੱਗਣਾ, ਗਿਆਨ ਤੋਂ ਪਤਾ ਲੱਗਣਾ।